ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾਵਾਂ, ਬੱਚੇ, ਛੋਟੇ ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਜੋ ਕਿ ਬਿਲਕੁਲ ਫ੍ਰੀ ਹੁੰਦਾ ਹੈ। ਇੱਕ ਬਟਨ ਹੀ ਦੱਬਣਾ ਤੁਸੀਂ। ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਆਪਣੀ ਮਦਦ ਕੋਈ ਨਹੀਂ ਕਰਦਾ, ਆਪਾਂ ਹਰੇਕ ਦੀ ਮਦਦ ਕਰਨ ਲਈ ਪਹੁੰਚ ਜਾਂਦੇ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਨਹੀਂ ਮੈਂ ਕਹਿੰਦਾ, ਮੈਂ ਤਾਂ ਕਹਿੰਦਾ ਵੀ ਇੱਕ ਤਾਂ ਤੁਸੀਂ ਮੇਰੀ ਮਦਦ ਕਰੋਗੇ ਤਾਂ ਮੈਂ ਜੋ ਵੀਡੀਓ 'ਚ ਰਾਹੀਂ ਕੁਝ ਗੱਲ ਕਿਸੇ ਤੋਂ ਸੁਣ ਕੇ, ਕਿਉਂਕਿ ਮੈਂ ਕੋਈ ਬਹੁਤ ਬੜਾ ਗਿਆਨੀ ਨਹੀਂ, ਮੈਂ ਕਿਸੇ ਤੋਂ ਗਿਆਨ ਲੈ ਗਿਆਨਵਾਨ ਗੱਲ ਸੁਣ ਕੇ ਗਾਹਾਂ ਕਰ ਰਿਹਾ ਹਾਂ। ਕੋਈ ਸ਼ਾਇਦ ਮੇਰੇ ਵਾਂਗੂ ਮੈਂ ਵੀ ਬਹੁਤ ਭਟਕਿਆ ਹੋਇਆ ਰਾਹਾਂ 'ਤੇ ਸੀ, ਸ਼ਾਇਦ ਕੋਈ ਸਹੀ ਰਾਹਾਂ 'ਤੇ ਆ ਜਾਵੇ, ਕਿਉਂਕਿ ਵਿਪਰ ਨੇ ਬਹੁਤ ਬੜੀਆਂ ਚਾਲਾਂ ਚਲਾਈਆਂ ਹੋਈਆਂ ਨੇ ਆਪਾਂ ਨੂੰ ਗੁੰਮਰਾਹ ਕਰਨ ਦੀਆਂ। ਇੱਕ ਹੁਣ ਮੈਂ ਪਿੱਛੇ ਜਿਹੇ ਗੱਲ ਸੱਚ ਪਹਿਲਾਂ ਆਪਾਂ ਕਰ ਲਈਏ ਵੀ ਸੁੱਖੇ ਤੇ ਜਿੰਦੇ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਉਹਨਾਂ ਦੇ ਕੱਲ੍ਹ ਦਿਨ ਨਿਕਲੇ ਸੀ, ਕੱਲ੍ਹ ਸੀਗਾ ਕਿ ਨਹੀਂ? ਹਾਂਜੀ। ਮਾਸਟਰ ਮਾਈਂਡ ਕਹਿੰਦੇ, ਇੰਨਾ ਜ਼ਿਆਦਾ ਮਾਸਟਰ ਮਾਈਂਡ ਸੀ, ਇੰਨੀ ਜ਼ਿਆਦਾ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਉਹ ਬੰਦੇ ਚਾਹੁੰਦੇ ਤਾਂ ਆਪਣਾ ਰਾਜਨੀਤੀ ਦੇ ਵਿੱਚ ਵੀ ਕਰੀਅਰ ਬਣਾ ਸਕਦੇ ਸੀ, ਕੋਈ ਬਿਜ਼ਨਸ ਕਰਕੇ ਵੀ ਕਾਮਯਾਬ ਹੋ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਕੌਮ ਦੇ ਦਰਦ ਨੂੰ ਸਮਝਿਆ। ਸੁੱਖੇ ਤੇ ਜਿੰਦੇ, ਉਹਨਾਂ ਦੀ ਪਰਸਨੈਲਿਟੀ ਦੇਖੋ ਤੁਸੀਂ ਫੋਟੋਆਂ 'ਚ, ਉਹ ਕੱਪੜੇ ਉਹ ਪਾਉਂਦੇ ਰਹੇ ਨੇ ਬ੍ਰੈਂਡਡ, ਜਿਹੜੇ ਹੁਣ ਲੋਕ ਪਾਉਂਦੇ ਨੇ। ਰੇਬਨ ਦੀਆਂ ਐਨਕਾਂ ਤੁਸੀਂ ਦੇਖੋਗੇ ਉਹਨਾਂ ਦੀਆਂ ਫੋਟੋਆਂ 'ਚ। ਉਹੋ ਜਿਹਾ ਲਾਈਫ ਸਟਾਈਲ ਛੱਡ ਕੇ ਉਹ ਕੌਮ ਦਾ ਦਰਦ ਸਮਝਿਆ ਉਹਨਾਂ ਨੇ। ਉਹਨਾਂ ਨੂੰ ਪਤਾ ਸੀ ਵੀ ਕੌਮ ਦੇ ਉੱਪਰ ਬਿਪਤਾ, ਕੌਮ ਦੇ ਉੱਪਰ ਜੁਰਮਾਨੇ ਚੜ੍ਹ ਕੇ ਆਏ ਹੋਏ ਨੇ, ਅਤੇ ਚੜ੍ਹ ਕੇ ਆਇਆਂ ਨੂੰ ਤੁਹਾਨੂੰ ਪਤਾ ਸਿੱਖ ਕੌਮ ਹਮੇਸ਼ਾ ਹੀ ਮਾਣ ਸਤਿਕਾਰ ਹਰੇਕ ਨੂੰ ਦਿੰਦੀ ਆ। ਉਹ ਜੇ ਨਿੰਮ ਕੇ ਆਵੇ ਤਾਂ ਦੇਗ, ਜੇ ਚੜ੍ਹ ਕੇ ਆਵੇ ਤਾਂ ਤੇਗ। ਇਹ ਸਾਡੀ ਪਰੰਪਰਾ ਵਾ, ਉਹਨਾਂ ਨੇ ਨਿਭਾਈ, ਬਾਖੂਬ ਨਿਭਾਈ ਅਤੇ ਕੌਮ ਦੀ ਡਿੱਗੀ ਲੱਥੀ ਪੱਗ ਨੂੰ ਇੱਕ ਸਤਿਕਾਰ ਸਹਿਤ ਉੱਚਾ ਕੀਤਾ। ਅਤੇ ਅੱਜ ਹਰੇਕ ਸਿੱਖ ਦਾ, ਪੰਜਾਬੀ ਦਾ ਸੀਨਾ ਚੌੜਾ ਹੋ ਜਾਂਦਾ ਉਹਨਾਂ ਦਾ ਨਾਮ ਸੁਣ ਕੇ, ਕਿਉਂਕਿ ਉਹਨਾਂ ਨੇ ਐਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ। ਉਹਨਾਂ ਦੀਆਂ ਸ਼ਹਾਦਤਾਂ ਮੇਰੇ ਹਿਸਾਬ ਨਾਲ ਸਕੂਲਾਂ 'ਚ ਪੜ੍ਹਾਈਆਂ ਜਾਣੀਆਂ ਚਾਹੀਦੀਆਂ ਨੇ। ਕੋਈ ਸਮਾਂ ਆਊ ਪਰ ਖਾਲਸੇ ਦਾ ਵੀ ਤਾਂ ਪੜ੍ਹਾਈਆਂ ਜ਼ਰੂਰ ਜਾਣਗੀਆਂ, ਉਹਨਾਂ ਦੀਆਂ ਮੂਰਤੀਆਂ ਲੱਗਣੀਆਂ ਚਾਹੀਦੀਆਂ ਨੇ।
ਜਾਅਲੀ ਗਾਂਧੀ ਆਉਣਾ ਨੂੰ ਆਪਾਂ ਜਿਹਨਾਂ ਨੇ ਚਰਖੇ ਚਲਾਏ, ਕੁਛ ਕੀਤਾ ਨਹੀਂ, ਉਹਨਾਂ ਨੂੰ ਨਹਿਰੂ ਬਣਾਉਣ ਨੂੰ ਆਹ ਕਿੱਦਾਂ ਹੁਣ ਨਿਕਲੀ ਆ 2 ਅਕਤੂਬਰ ਜਯੰਤੀ। ਕੀ ਨੇ ਇਹ ਯਾਰ, ਇਹਨਾਂ ਨੇ ਕੀਤਾ ਹੀ ਨਹੀਂ ਕੁਛ, ਕੱਖ ਨਹੀਂ ਕੀਤਾ ਇਹਨਾਂ ਨੇ। ਫਰੀ ਦੀ ਆਜ਼ਾਦੀ ਲੈ ਲਈ। ਅੰਗਰੇਜ਼ਾਂ ਤੋਂ ਮਾਫੀਆਂ ਮੰਗਦੇ ਰਹੇ ਨੇ, ਮਾਫੀਆਂ, ਪੈਨਸ਼ਨਾਂ ਲੈਂਦੇ ਰਹੇ ਨੇ। ਉੱਪਰ ਜੀ ਇਹ ਉਦੋਂ ਉਸ ਸਮੇਂ ਇਹ ਕਹਿੰਦੇ ਰਹੇ ਨੇ ਵੀ ਅਸੀਂ ਤਾਂ ਬਾਹਰੋਂ ਆਏ ਹੋਏ ਹਾਂ, ਅੰਗਰੇਜ਼ ਵੀ ਬਾਹਰੋਂ ਆਏ, ਉਹਨਾਂ ਨੂੰ ਇਹ ਕਹਿੰਦੇ ਸੀ ਤੁਸੀਂ ਵੀ ਬਾਹਰੋਂ ਆਏ, ਅਸੀਂ ਵੀ ਬਾਹਰੋਂ ਆਏ, ਰਲ ਮਿਲ ਕੇ ਖਾਈ ਜਾਓ, ਥੋੜ੍ਹਾ ਬਹੁਤਾ ਸਾਨੂੰ ਵੀ ਦੇ ਚੱਲੋ। ਹੋਰ ਤਾਂ ਹੋਰ, ਤੁਸੀਂ ਬਹੁਤ ਇਤਿਹਾਸਕਾਰਾਂ ਦੀਆਂ ਕਿਤਾਬਾਂ 'ਚ ਲਿਖੋਗੇ, ਗੱਲਾਂ ਪੜ੍ਹੋਗੇ, ਜੇ ਤੁਸੀਂ ਇਤਿਹਾਸ ਨੂੰ ਪੜ੍ਹੋ ਪਹਿਲਾਂ ਤਾਂ ਆਪਣੀ ਕੌਮ ਦਾ ਕੋਈ ਭੈਣ, ਬੀਬੀ, ਭਰਾ ਜੋ ਵੀ ਨੇ, ਬੱਚਿਆਂ ਨੂੰ ਜ਼ਰੂਰ, ਨੌਜਵਾਨ ਪੀੜ੍ਹੀ ਨੂੰ ਇਤਿਹਾਸ ਪੜ੍ਹਨਾ ਚਾਹੀਦਾ। ਪੜ੍ਹ ਕੇ ਆਪਾਂ ਨੂੰ ਪਤਾ ਲੱਗੂਗਾ ਨਾ ਕੀ ਹੋ ਰਿਹਾ। ਆਪਾਂ WhatsApp ਗਿਆਨ ਯੂਨੀਵਰਸਿਟੀ ਵਾਲੇ ਗਿਆਨੀ ਨਹੀਂ ਨਾ ਬਣਨਾ, ਜਿਵੇਂ ਇਹ ਬਣੇ ਹੋਏ ਨੇ ਮੋਦੀ ਭਗਤ। ਇਹ WhatsApp 'ਤੇ ਸੁਣਦੇ ਨੇ ਜੋ ਖਬਰ। 50 ਲੱਖ ਤੋਂ ਵੱਧ ਗਰੁੱਪ ਨੇ ਕਹਿੰਦੇ ਇਹਨਾਂ ਦੇ ਬਣਾਏ ਹੋਏ, ਜਿਹੜੇ 12 ਮਿੰਟ ਦੇ ਅੰਦਰ ਅੰਦਰ ਗੁਰਜੇਸ਼, ਮੈਂ ਪਹਿਲਾਂ ਬਹੁਤ ਲੋਕਾਂ ਤੋਂ ਇਹ ਗੱਲਾਂ ਸੁਣੀਆਂ ਸੀ, ਮੈਂ ਯਕੀਨ ਨਹੀਂ ਸੀ ਕਰਦਾ, ਪਰ ਗੁਰਜੇਸ਼ ਵਸ਼ਿਸ਼ਟ ਨਾਮ ਦਾ ਇੱਕ ਵਿਅਕਤੀ ਆ, ਰਿਪੋਰਟਰ ਆ। ਆਪਾਂ ਤਾਂ ਚੱਲ ਖੈਰ ਰਿਪੋਰਟਰ ਹੈ ਨਹੀਂ, ਆਪਾਂ ਤਾਂ ਭਰਾਵੋ ਕੌਮ ਦੇ ਦਰਦ ਨੂੰ ਕਹਿੰਦੇ ਨਹੀਂ ਹੁੰਦੇ, ਹਰ ਸਿੱਖ ਨੂੰ ਕੁਛ ਕਰਨਾ ਚਾਹੀਦਾ ਆਪਣੀ ਕੌਮ ਲਈ। ਮੈਂ ਤਾਂ ਬਸ ਜੋ ਮੇਰੇ ਤੋਂ ਕੁਛ ਵੀ ਨਹੀਂ ਹੋ ਰਿਹਾ, ਮੈਂ ਬਸ ਫਿਰ ਵੀ ਮਾੜਾ ਮੋਟਾ ਬੋਲ ਰਿਹਾ ਹਾਂ। ਮਤਲਬ ਮੈਨੂੰ ਐਂ ਵੀ ਮੈਨੂੰ ਬੋਲਣਾ ਤਾਂ ਚਾਹੀਦਾ ਨਾ। ਤੁਸੀਂ ਇਹ ਦੇਖੋ ਵੀ ਉਹ ਬੰਦਾ ਉਹਨੇ ਬੰਦੇ ਨੇ ਇਹ ਗੱਲ ਕਹੀ ਆ। ਉਹ ਬੰਦਾ ਕਿਸੇ ਕੇ ਦਮ ਗੱਲ 'ਤੇ ਹੀ ਬੋਲਦਾ ਹੁੰਦਾ, ਸੱਚੀ ਗੱਲ ਕਰਦਾ ਹੁੰਦਾ ਜ਼ਿਆਦਾਤਰ ਉਹ। ਨਾਲੇ ਹੈਗਾ ਕਈ ਵਾਰੀ ਮੋਦੀ ਦੇ ਫੇਵਰ 'ਚ ਹੀ ਗੱਲ ਕਰ ਜਾਂਦਾ ਉਹ। ਕੋਈ ਉਹ ਨਹੀਂ ਹੈਗਾ ਵੀ ਆਪਣਾ ਸੋਚੀਏ ਖਾਲਿਸਤਾਨੀ ਆ ਜਾਂ ਕੁਛ ਹੋਰ ਨਹੀਂ। ਉਹਨੇ ਕਿਹਾ ਵੀ 12 ਮਿੰਟ ਦੇ ਅੰਦਰ ਅੰਦਰ ਇਹ ਫੇਮਸ ਕਰ, ਕਿਸੇ ਨੂੰ ਵੀ ਫੇਮਸ ਕਰ ਸਕਦੇ ਨੇ 12 ਮਿੰਟ ਦੇ ਅੰਦਰ ਅੰਦਰ, ਕਿਸੇ ਦੇ ਖਿਲਾਫ ਸ਼ੜਯੰਤਰ ਰਚ ਸਕਦੇ ਨੇ, ਇੱਕ ਟਰੋਲਿੰਗ ਕਰਦੇ ਨੇ ਜਿਵੇਂ ਬੱਚਿਆਂ ਨੂੰ, ਨਵਿਆਂ ਨੂੰ, ਨਵੇਂ ਨਵੇਂ ਬੱਚੇ ਨੇ ਜਿਹੜੇ ਵਿਚਾਰੇ 18, 19, 15 ਸਾਲ ਦੇ, ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ ਆ। ਜੇ ਕੋਈ ਕਮੈਂਟ ਕਰ ਦਿੰਦਾ ਕੋਈ ਆਪਣਾ, ਕੋਈ ਇੱਦਾਂ ਦੀ ਪੋਸਟ 'ਤੇ ਜਿੱਥੇ ਲੱਗਦਾ ਹੁੰਦਾ ਉਹਨਾਂ ਨੂੰ ਵੀ ਹਾਂ ਸਾਨੂੰ ਬੋਲਣਾ ਚਾਹੀਦਾ, ਕੁਛ ਲਿਖਣਾ ਚਾਹੀਦਾ, ਉੱਥੇ ਇਹ ਟਰੋਲਿੰਗ ਕਰਦੇ ਨੇ ਉਹਨਾਂ ਨੂੰ, ਨਵਿਆਂ ਨੂੰ, ਪੁਰਾਣਿਆਂ ਨੂੰ ਨਹੀਂ ਕਰਦੇ। ਮੈਂ ਇਹ ਕਹੂੰਗਾ ਵੀ ਇਹਨਾਂ ਤੋਂ ਬਚੋ, ਇਹਨਾਂ ਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ, ਕਿਉਂਕਿ ਤੁਸੀਂ ਇੱਕ ਜਣੇ ਨੇ ਟਾਈਪ ਕਰਕੇ ਉਹਨਾਂ ਨੂੰ ਜਵਾਬ ਦੇ ਰਹੇ ਹੋ, ਉਹ ਪਤਾ ਨਹੀਂ 100 ਜਾਣੇ ਹੋਣਗੇ ਉੱਥੇ, 500 ਜਾਣੇ ਹੋਣਗੇ, ਉਹਨਾਂ ਦੇ 500 ਜਣਿਆਂ ਦੇ ਦਿਮਾਗ ਨੇ ਇੱਕ ਜਵਾਬ ਦੇਣਾ ਤੁਹਾਨੂੰ। ਬੱਚੇ ਦਾ ਦਿਮਾਗ ਇੱਕ ਅਨਨੋਨ, ਕਹਿੰਦੇ ਨਹੀਂ ਹੁੰਦੇ ਆਪਾਂ ਨੂੰ ਘੱਟ ਨੌਲੇਜ ਵੀ ਘਾਤਕ ਹੁੰਦੀ ਹੈ। ਪੂਰੀ ਨੌਲੇਜ ਹੋਵੇ ਆਪਾਂ ਨੂੰ, ਫਿਰ ਆਪਾਂ ਬੋਲ ਵੀ ਸਕਦੇ ਹਾਂ। ਇਹ ਜ਼ਿਆਦਾਤਰ ਜਿਹੜੇ ਬੰਦੇ ਜ਼ਿਆਦਾ ਜਿਨ੍ਹਾਂ ਨੂੰ ਗਿਆਨ ਹੈਗਾ ਵਾ, ਉਹਨਾਂ ਦੇ ਖਿਲਾਫ ਨਹੀਂ ਬੋਲਦੇ ਹੈਗੇ। ਉਹਨਾਂ ਨੂੰ ਪਤਾ ਵਾ ਵੀ ਇਹਨਾਂ ਨੇ ਜਵਾਬ ਸਾਨੂੰ ਠੋਕ ਕੇ ਦੇਣਾ, ਇਹੋ ਜਿਹਾ ਦੇਣਾ ਕਿ ਉਹਨਾਂ 500 ਕੀ ਹਜ਼ਾਰਾਂ ਨੂੰ ਜਵਾਬ ਨਹੀਂ ਹੋਣਾ, ਕਿਉਂਕਿ ਸਿੱਖਾਂ ਨੇ ਇਹਨਾਂ ਨੂੰ ਬਹੁਤ ਵਾਰੀ ਚੈਲੰਜ ਡਿਬੇਟ 'ਚ ਹਰਾਇਆ ਵਾ।
ਇੱਕ ਹਰਜਿੰਦਰ ਸਿੰਘ ਨਾਮ ਦਾ, ਤੁਸੀਂ ਇਹ ਦੇਖੋ ਵੀ ਇਹ ਨਾ ਕਿੰਨੇ ਸ਼ੜਯੰਤਰ ਰਚਦੇ ਨੇ, ਕਿੰਨੇ ਵਰਤਾਂਤ ਰਚਦੇ ਨੇ, ਕਿੱਥੋਂ ਕਿੱਥੋਂ ਸਿੱਖ ਬਚਣ, ਕਿੱਥੋਂ ਕਿੱਥੋਂ ਕੀ ਸੋਚਣ। ਗੁੰਮਰਾਹ ਕੋਈ ਵੀ ਨਵਾਂ ਬੰਦਾ ਆਸਾਨੀ ਨਾਲ ਪੈ ਸਕਦਾ, ਜਿਹਨੂੰ ਕੋਈ ਗਾਈਡ ਨਾ ਕਰਨ ਵਾਲਾ ਹੋਵੇ, ਜਾਂ ਫਿਰ ਉਹ ਬਹੁਤ ਲੰਬਾ ਸਮਾਂ ਪੜ੍ਹੂਗਾ। ਜੇ ਬੰਦੇ ਨੂੰ ਉਹਨੂੰ ਰੁਚੀ ਹੋਊਗੀ ਕੌਮ ਪ੍ਰਤੀ, ਤਾਂ ਉਹ ਬਹੁਤ ਲੰਬਾ ਸਮਾਂ ਪੜ੍ਹੂਗਾ, ਸੁਣੂਗਾ ਕਈਆਂ ਨੂੰ, 100 ਜਣਿਆਂ ਨੂੰ, ਤਾਂ ਜਾ ਕੇ ਉਹਨੂੰ ਸਮਝ ਆਊਗੀ ਵੀ ਹਾਂ, ਸਾਡੀ ਕੌਮ ਨਾਲ ਕੀ ਚੱਲ ਰਿਹਾ। ਨਹੀਂ ਤਾਂ ਅਗਲਾ ਇਹੀ ਸੋਚੇਗਾ ਵੀ ਹਾਂ, ਸ਼ਾਇਦ ਸਾਡੇ ਹੀ ਬੰਦੇ ਗਲਤ ਹੋਣੇ, ਕਿਉਂਕਿ ਲੋਕ ਕਈਆਂ ਨੂੰ, ਸੰਤਾਂ ਨੂੰ ਹੁਣ ਤੱਕ ਕਈ ਗਲਤ ਕਹਿੰਦੇ ਨੇ ਵੀ ਸੰਤ ਉੱਥੇ ਗਲਤ ਕਰਦੇ, ਸੰਤ ਕਿਉਂ ਉੱਥੇ ਬੈਠੇ। ਉਹ ਯਾਰ ਦੁਰ ਫਿੱਟੇ ਮੂੰਹ ਤੁਹਾਡੇ, ਅਗਲਿਆਂ ਨੇ ਉੱਥੇ ਕਿਉਂ ਅਟੈਕ ਕਰਿਆ, ਇਹ ਨਹੀਂ ਉਹਨਾਂ ਨੂੰ ਕਹਿੰਦਾ ਕੋਈ। ਉਹ ਜਦ ਕਿ ਚਾਹੁੰਦੇ ਸਾਰਾ ਕੁਝ ਕਰ ਸਕਦੇ ਜੀ, ਇਹ ਬੰਦ ਕਰ ਸਕਦੇ ਸਾਰਾ ਕੁਝ। ਇਹਨਾਂ ਦੇ ਦੇਸ਼ ਅੰਦਰ ਫੋਰਸ ਇਹਨਾਂ ਕੋਲ, ਯਾਰ ਕੀ ਨਹੀਂ ਕਰ ਸਕਦੇ ਜੀ, ਬੰਦ ਕਰ ਦਿੰਦੇ ਸਾਰਾ ਕੁਛ। ਇੱਕ ਨਾ ਇੱਕ ਦਿਨ ਬਾਹਰ ਆਉਣਾ ਹੀ ਆਉਣਾ, ਜੇ ਅਰੈਸਟ ਕਰਨਾ ਚਾਹੁੰਦੇ। ਪਰ ਅਰੈਸਟ ਕਰਨ ਦਾ ਮੰਤਵ ਹੀ ਨਹੀਂ ਸੀ, ਇਹ ਸੰਤਾਂ ਨੂੰ ਖਤਮ ਕਰਨਾ ਚਾਹੁੰਦੇ। ਉਸ ਤੋਂ ਬਾਅਦ ਤਾਂ ਇੱਕ ਵਰਤਾਂਤ ਆ ਵੀ ਹਾਂ, ਉੱਥੇ ਜਨਾਨੀਆਂ ਸੀ, ਫਲਾਨਾ ਸੀ, ਢਿਮਕਾਣਾ ਸੀ, ਪਰ ਫਿਰ ਵੀ ਸੰਤਾਂ ਨੂੰ ਤਾਂ ਪਤਾ ਸੀਗਾ ਵੀ ਹਾਂ, ਉਹਨਾਂ ਦੀ ਸ਼ਹਾਦਤ ਹੋਣੀ ਹੋਣੀ। ਉਹਨਾਂ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਜਿਉਂਦੇ ਜੀ ਤਾਂ ਫੜ ਕੇ ਲੈ ਜਾ ਨਹੀਂ ਸਕਦੇ, ਮਰਨ ਤੋਂ ਬਾਅਦ ਤਾਂ ਮਿੱਟੀ ਆ ਕਹਿੰਦੇ ਹੁੰਦੇ ਸੀ। ਪਰ ਉਹਨਾਂ ਦਾ ਇੱਕ ਵਾਕ ਆ ਜੋ ਆਪਾਂ ਨੂੰ ਪਹਿਲਾਂ ਉਹ ਸਮਝਣਾ ਚਾਹੀਦਾ, ਉਸ ਤੋਂ ਬਾਅਦ 'ਚ ਹੀ ਨੌਜਵਾਨਾਂ ਨੂੰ ਅੱਗੇ ਵਧਣਾ ਚਾਹੀਦਾ ਵੀ ਸਰੀਰ ਦੇ ਮਰਨੇ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰਨਾ ਯਕੀਨਨ ਮੌਤ ਆ। ਇਹ ਚੀਜ਼ ਬਹੁਤ ਵਧੀਆ ਗੱਲ ਆ। ਉਹਨਾਂ ਹਰਜਿੰਦਰ ਸਿੰਘ ਧਾਮੀ ਹੋਣੀ, ਇਹ ਮੈਂ ਇਹਨਾਂ ਨੂੰ ਸਿੱਖ ਵੀ ਨਹੀਂ ਮੰਨਦਾ ਹੈਗਾ। ਇਹ ਕਹਿੰਦੇ ਨੇ ਵੀ ਅਖੌਤੀ, ਇਹਨੇ ਹੁਣ ਇਹ ਕਿਹਾ ਵਾ, ਅਕਾਲ ਤਖਤ ਨੂੰ ਚੈਲੰਜ ਕਰਿਆ। ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਕਿਸੇ ਜਥੇਬੰਦੀ ਨੇ ਇਹਨੂੰ ਕੋਈ ਜਵਾਬ ਕਿਉਂ ਨਹੀਂ ਦਿੱਤਾ ਚੱਜ ਦਾ ਠੋਕ ਕੇ ਹਜੇ ਤੱਕ। ਇੱਕ ਬੰਦੇ ਨੇ ਇਹਨੂੰ ਜਵਾਬ ਦਿੱਤਾ ਵਾ, ਅਤਿੰਦਰਪਾਲ ਸਿੰਘ ਖਾਲਿਸਤਾਨੀ ਜਿਹੜਾ ਬਣਦਾ ਪਤਾ ਨਹੀਂ ਆਪਦੇ ਆਪ ਨੂੰ, ਉਹਨੇ ਜਵਾਬ ਨੂੰ ਬਹੁਤ ਵਧੀਆ ਠੋਕ ਕੇ ਦਿੱਤੇ ਨੇ ਕਈ ਗੱਲਾਂ 'ਚ। ਕਹਿੰਦਾ ਵੀ ਅਖੌਤੀ ਅਕਾਲ ਤਖਤ ਸੀ, ਵਿਸ਼ਨੂੰ ਅਕਾਲ ਤਖਤ ਸੀ ਪਹਿਲਾਂ, ਕਹਿੰਦਾ ਉਸ ਤੋਂ ਬਾਅਦ 'ਚ ਅਖੌਤੀ ਅਕਾਲ ਤਖਤ ਤਾਂ 1920 ਤੋਂ ਪਹਿਲਾਂ ਤਾਂ ਕਹਿੰਦਾ ਇਹਦੀ ਹੋਂਦ ਵੀ ਹੈ ਨਹੀਂ ਸੀ। ਐਡਾ ਵੱਡਾ ਉਹਨਾਂ ਦਾ ਹੌਸਲਾ ਕਿਉਂ ਆ? ਉਹਨਾਂ ਨੂੰ ਪਤਾ ਵਾ ਵੀ ਉਹਨਾਂ ਦੇ ਨਾਲ ਬਹੁਤ ਕੁਛ ਆ। ਜਿਹੜੇ ਨਵੇਂ ਬੰਦੇ ਨੇ, ਸਿਰ ਇਹਨਾਂ ਦਾ ਮੰਤਵ ਸਿਰਫ ਇੰਨਾ ਹੀ ਆ, ਨਵੇਂ ਬੰਦਿਆਂ ਨੂੰ ਗੁੰਮਰਾਹ ਕਰਨਾ। ਪੁਰਾਣਿਆਂ ਨੂੰ ਤਾਂ ਪਤਾ ਹੀ ਆ, ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰਨਾ। ਨੌਜਵਾਨੀ ਹੀ ਕਿਸੇ ਵੀ ਦੇਸ਼ ਦੇ ਲਈ, ਕਿਸੇ ਵੀ ਕੌਮ ਦੇ ਲਈ ਤਾਕਤ ਹੁੰਦੀ ਆ, ਉਹੀ ਸਭ ਤੋਂ ਬੜੀ ਤਾਕਤ ਆ। ਕੋਈ ਹਥਿਆਰ ਨਹੀਂ ਉਹਦੀ ਕੰਮ ਆ ਸਕਦਾ। ਜਿੱਥੇ ਨੌਜਵਾਨ ਖੜ੍ਹ ਗਏ, ਇੱਕ ਸ਼ਾਂਤੀ ਨਾਲ ਸੰਘਰਸ਼ ਕਰਿਆ ਹੋਇਆ ਵੀ ਨੌਜਵਾਨ ਜਿੱਤ ਸਕਦੇ ਨੇ। ਕਿਸਾਨੀ ਅੰਦੋਲਨ ਦੇ ਵਿੱਚ ਇਹ ਸਾਬਤ ਹੋਈ ਹੋਈ ਆ ਚੀਜ਼। ਅਤੇ ਇਹਨਾਂ ਹਜੇ ਹੁਣੀ ਨਿਕਲਿਆ, ਨਾਲੇ ਉਹ ਕੋਈ ਤਾਜ਼ਾ ਹੀ ਗੱਲ ਆ ਆਪਾਂ ਨੂੰ ਸਾਰਿਆਂ ਨੂੰ, ਕੋਈ ਬਾਹਲੀ ਪੁਰਾਣੀ ਗੱਲ ਵੀ ਹੈ ਨਹੀਂ, ਹੈ ਨਾ। ਬਾਕੀ ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ। ਜੇ ਕਿਸੇ ਨੂੰ ਕੋਈ ਮੇਰੀ ਗੱਲ ਗਲਤ ਲੱਗੀ ਹੋਵੇ ਤਾਂ ਜ਼ਰੂਰ ਮਾਫ਼ ਕਰਿਓ ਅਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।